ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ। ਅਸੀਂ ਵੀ ਠੀਕ ਠਾਕ ਹੋ। ਕਈਆਂ ਭੈਣਾਂ ਨੇ, ਕਈਆਂ ਵੀਰਾਂ ਨੇ, ਕਈਆਂ ਮਾਵਾਂ ਨੇ ਸਾਨੂੰ ਕਮੈਂਟ ਕੀਤਾ ਸੀਗਾ ਬਈ ਇਹਦੀ ਜ਼ਿੰਦਗੀ ਬਾਰੇ ਵੀ ਕਿੱਦਾਂ ਦੀ ਜ਼ਿੰਦਗੀ ਹੈ, ਕਿਵੇਂ ਹੈ, ਕਿੱਦਾਂ ਇਹ ਆਏ ਹੋਏ। ਠੀਕ ਹੈ ਜੀ, ਇਹਦੇ ਬਾਰੇ ਤੁਹਾਨੂੰ ਦੱਸਣਗੇ। ਉਦੋਂ ਬਾਅਦ 'ਚ ਮੈਂ ਤੁਹਾਨੂੰ ਦੱਸੂੰਗਾ ਵੀ ਕਿੱਦਾਂ ਹੋਇਆ, ਕਿਵੇਂ ਹੋਇਆ, ਕੀ ਨਹੀਂ। ਉਹ ਮੈਂ ਆਪਦੇ ਬਾਰੇ ਦੱਸੂੰਗਾ, ਇਹ ਆਪਦੇ ਬਾਰੇ ਦੱਸਣਗੇ। ਜਿਹੜੀਆਂ ਭੈਣਾਂ ਨੇ ਕਮੈਂਟ ਕੀਤਾ, ਮੇਰੀਆਂ ਜਿਹੜੀਆਂ ਮਾਤਾਵਾਂ ਨੇ ਕਮੈਂਟ ਕੀਤਾ, ਮੇਰੇ ਵੀਰਾਂ ਨੇ ਪੁੱਛਣਾ ਚਾਹਿਆ ਵੀ ਵੀ ਕਿਵੇਂ ਨੁਕਸ ਪਿਆ, ਕੀ ਹੋਇਆ, ਕੀ ਨਹੀਂ, ਇਹ ਜਾਣਕਾਰੀ ਦੇਣੀ ਵੀ ਜ਼ਰੂਰੀ ਚਾਹੀਦੀ ਹੈ। ਠੀਕ ਹੈ ਜੀ, ਤੁਸੀਂ ਇਹਦਾ ਦੇ ਆਪਦੇ ਮੂੰਹ ਜ਼ਬਾਨੀ ਸੁਣ ਸਕਦੇ ਹੋ ਵੀ ਕਿਵੇਂ ਹੋਇਆ, ਕਿਵੇਂ ਨਹੀਂ। ਇਹ ਤੁਹਾਨੂੰ ਬਚਪਨ ਦੇ ਬਾਰੇ ਤੋਂ ਲੈ ਕੇ ਹੁਣ ਤੱਕ ਇਹ ਤੁਹਾਨੂੰ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਮੇਰੇ ਨਾਲ ਇਹ ਸਭ ਕੁਝ ਹੋਇਆ ਸੀ। ਮੈਂ ਛੋਟੀ ਜਿਹੀ ਸੀ, ਪੰਜ ਕੁ ਸਾਲ ਦੀ, ਅਤੇ ਮੰਮਾ ਮੇਰੇ ਦੱਸਦੇ ਸੀਗੇ ਕਿ ਤੈਨੂੰ ਨਾ ਬੁਖਾਰ ਜ਼ਿਆਦਾ ਚੜ੍ਹਿਆ ਸੀਗਾ, ਬੁਖਾਰ ਚੜ੍ਹੇ ਦੇ ਵਿੱਚ ਟੀਕਾ ਲੱਗਿਆ ਵਾ ਸੀਗਾ। ਅਤੇ ਉਸ ਤੋਂ ਬਾਅਦ ਮੇਰੇ ਤਾਈ ਜੀ ਲੱਗਦੇ ਆ ਰਿਸ਼ਤੇਦਾਰੀ ਦੇ ਵਿੱਚ, ਅਤੇ ਉਹਨਾਂ ਨੇ ਨਵ੍ਹਾਤਾ ਸੀ ਜੀ। ਨਵ੍ਹਾਉਣ ਤੋਂ ਬਾਅਦ ਮੇਰੀਆਂ ਲੱਤਾਂ ਖੜ੍ਹ ਗਈਆਂ ਸੀਗੀਆਂ। ਉਸ ਤੋਂ ਬਾਅਦ ਮੇਰੇ ਮਾਂ ਬਾਪ ਬਹੁਤ ਦੂਰ ਦੂਰ ਤੱਕ ਲਈ ਫਿਰਦੇ ਰਹੇ, ਸਾਰੇ ਥਾਈਂ ਇਲਾਜ ਕਰਾਇਆ, ਪਰ ਕਿਤੇ ਵੀ ਇਲਾਜ ਨਹੀਂ ਹੋਇਆ। ਇਸੇ ਕਰਕੇ ਮੇਰੀਆਂ ਐਂ ਹੋ ਗਿਆ ਸੀ।
ਹਾਂਜੀ, ਇਹਨਾਂ ਨੇ ਦੱਸਿਆ ਜੀ ਵੀ ਮੈਂ ਪੰਜ ਕੁ ਪੰਜਾਂ ਕੁ ਸਾਲਾਂ ਦੀ ਸੀ, ਪੰਜ ਕੁ ਸਾਲ ਦੀ ਸੀਗੀ, ਅਤੇ ਵੀ ਉਦੋਂ ਮੇਰਾ ਬੁਖਾਰ ਹੋ ਗਿਆ, ਬੁਖਾਰ ਦੇ ਵਿੱਚ ਟੀਕਾ ਲੱਗ ਗਿਆ। ਟੀਕੇ ਲੱਗਣ ਕਾਰਨ ਇਹਨਾਂ ਨੂੰ ਇਹ ਜ਼ਿਆਦਾ ਨੁਕਸ ਪੈ ਗਿਆ। ਮਾਂ ਪਿਓ ਨੇ ਬਹੁਤ ਇਲਾਜ ਕਰਵਾਇਆ, ਭਰਾਵਾਂ ਭੈਣਾਂ ਨੇ ਬਹੁਤ ਹੈਲਪ ਕੀਤੀ, ਪਰ ਗੱਲ ਕਰਮਾਂ 'ਤੇ ਆ ਕੇ ਰੁਕ ਜਾਂਦੀ ਹੈ ਜੀ। ਜਦੋਂ ਕਰਮ ਨਾ ਸਾਥ ਦੇਣ ਤਾਂ ਫਿਰ ਕੁਛ ਵੀ ਨਹੀਂ ਹੈ। ਵੀਰੋ, ਸਾਡੀ ਜਿਹੜੀ ਲਾਈਫ ਹੈ, ਅਸੀਂ ਕੀ ਕਰਦੇ ਆ, ਕੀ ਨਹੀਂ ਹੈ, ਕਿਵੇਂ ਸਾਥੋਂ ਕੰਮ ਹੁੰਦਾ, ਕਿੱਦਾਂ ਅਸੀਂ ਗੁਜ਼ਾਰਾ ਕਰਦੇ ਹਾਂ, ਕਿਵੇਂ ਨਹੀਂ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ। ਪਹਿਲੀ ਤਾਂ ਗੱਲ ਇਹ ਹੈ ਜੀ, ਅਸੀਂ ਉਸ ਪਰਮਾਤਮਾ ਦਾ ਧੰਨਵਾਦ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬੱਚੇ ਸਹੀ ਸਲਾਮਤ ਦਿੱਤੇ। ਬਹੁਤ ਬਹੁਤ ਵਾਹਿਗੁਰੂ ਜੀ ਦਾ ਧੰਨਵਾਦ, ਬਹੁਤ ਬਹੁਤ, ਕਿਉਂ ਸਾਨੂੰ ਇਹਨਾਂ ਦਾ ਆਸਰਾ ਹੋ ਗਿਆ, ਸਾਨੂੰ ਵੀ ਹੌਸਲਾ ਹੋ ਗਿਆ। ਨਹੀਂ ਸਾਨੂੰ ਇੱਦਾਂ ਕਹਿਣਾ ਯਾਰ ਇੱਦਾਂ ਦੇ ਆਪ ਆ, ਇੱਦਾਂ ਦੇ ਇਹਨਾਂ ਦੇ ਬੱਚੇ ਹੋਣੇ ਆ, ਇੱਦਾਂ ਹੋਊਗਾ, ਇਹਨਾਂ ਨਾਲ ਐਂ ਹੋਊਗਾ। ਕਰਨ ਵਾਲਾ ਪਰਮਾਤਮਾ, ਬੰਦਾ ਨਹੀਂ ਕੁਛ ਕਰ ਸਕਦਾ। ਜੇ ਆਪਾਂ ਬੰਦੇ 'ਤੇ ਸੋਚੀਏ ਵੀ ਬੰਦਾ ਕਰੂਗਾ, ਨਹੀਂ।
ਚਲੋ ਜੀ, ਹੌਲੀ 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 ਦੋ ਹਜ਼ਾਰ ਸੋਲਾਂ 'ਚ ਸੀ ਘਰ ਸ਼ੁਰੂ ਕੀਤਾ ਆਪਾਂ, ਦੋ ਹਜ਼ਾਰ ਸੋਲਾਂ 'ਚ ਘਰ ਅਸੀਂ ਸ਼ੁਰੂ ਕੀਤਾ, ਆਹ ਜਿਹੜੇ 'ਚ ਮਕਾਨ 'ਚ ਬੈਠੇ ਆ ਅਸੀਂ।
ਹਾਂ।
ਉਸ ਟਾਈਮ ਦੋ ਹਜ਼ਾਰ ਸਤਾਰਾਂ 'ਚ ਸਾਡੀ ਬੱ ਦੋ ਹਜ਼ਾਰ ਸਤਾਰਾਂ ਸੀ, ਸੋਲਾਂ, ਹਾਂ ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸੋਲਾਂ 'ਚ ਜਦੋਂ ਸਾਡਾ ਮਕਾਨ ਦੀ ਉਸਾਰੀ ਹੋਣ ਲੱਗੀ, ਮੇਰੇ ਭੈਣਾਂ ਅਤੇ ਮੇਰੇ ਭਰਾਵਾਂ ਨੇ ਬਹੁਤ ਹੀ ਉਹਦੇ ਵਿੱਚ ਸਹਿਯੋਗ ਦਿੱਤਾ, ਮੇਰੇ ਨਾਨਕਿਆਂ ਨੇ ਵੀ ਬਹੁਤ ਵੱਡਾ ਰੋਲ ਦਿੱਤਾ।
ਸੋਲਾਂ ਚ।
ਉਹਨਾਂ ਨੇ ਸਾਡਾ ਯਾਨੀ ਕਿ ਜੋ ਮੁੱਢ ਤੋਂ ਹੀ ਜੁੰਨ ਪਾਲਿਆ ਵੀ ਮੈਂ ਉਹਨਾਂ ਨਾਨਕਿਆਂ ਨੇ ਸਾਨੂੰ ਪਾਲਿਆ, ਠੀਕ ਹੈ ਕਿ ਨਾ। ਸਾਡੇ ਭੈਣ ਭਰਾ ਵੀ ਸੁਣਦੇ ਆ, ਸਾਡਾ ਆਂਢ ਗੁਆਂਢ ਵੀ ਸੁਣਦਾ, ਇਹ ਨਹੀਂ ਗੱਲ ਕੋਈ ਵੀ ਅਸੀਂ ਉਹਨਾਂ ਨੂੰ ਕਹੀਏ ਵੀ ਨਹੀਂ ਸੁਣਦੇ, ਸਾਨੂੰ ਵੀ ਦੁੱਖ ਸੁੱਖ ਦੇ ਸਹਾਈ ਹੁੰਦੇ ਉਹ। ਪਰ ਉਸ ਟਾਈਮ ਮੇਰੇ ਬੱਚੀ ਨੇ ਜਨਮ ਲਿਆ, ਮੇਰੇ ਘਰ ਲక్ష్ਮੀ ਆਈ। ਉਸ ਘਰ ਤੋਂ ਵਾਧਾ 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 ਸਾਡਾ ਵੱਧਦਾ ਜਾਂਦਾ। ਚਲੋ ਜੀ, ਹੌਲੀ ਹੌਲੀ ਸਮਾਂ ਪੈਂਦੇ ਪੈਂਦੇ ਡੇਢ ਕੁ ਸਾਲ ਬਾਅਦ ਸਾਡੇ ਪਰਮਾਤਮਾ ਨੇ ਇੱਕ ਬੱਚੇ ਦੀ ਦਾਤ ਬਖਸ਼ੀ। ਭੈਣਾਂ ਭਰਾਵਾਂ ਨੇ ਨਾਲ ਉਦੋਂ ਵੀ ਸਾਡਾ ਬਹੁਤ ਸਹਿਯੋਗ ਦਿੱਤਾ, ਹਸਪਤਾਲ ਦੇ ਵਿੱਚ ਵੀ ਸਹਿਯੋਗ ਦਿੱਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਉਹਨਾਂ ਦੀ ਕਮਾਈ 'ਚ ਵਾਧੇ ਕਰੇ। ਵੀਰੋ, ਗੱਲ ਇੱਥੇ ਆ ਕੇ ਰੁਕਦੀ ਹੈ ਵੀ ਅਸੀਂ ਰਿਸ਼ਤੇਦਾਰ ਜੋ ਮੇਰੇ ਆ, ਚਾਹੇ ਨਜ਼ਦੀਕੀ ਹੈ ਚਾਹੇ ਬਾਹਰਲੇ ਹੈ ਚਾਹੇ ਕਿਵੇਂ ਵੀ ਹੈ, ਉਹ ਰਿਸ਼ਤੇਦਾਰਾਂ ਦਾ ਜਿਹੜਾ ਸਾਡੇ ਨਾਲ ਮੇਲ ਮਿਲਾਪ ਹੁੰਦਾ ਸਿਰਫ ਜਦੋਂ ਤੁਰਨਾ ਹੁੰਦਾ ਉਦੋਂ ਹੀ ਆਉਣਾ ਹੁੰਦਾ। ਉਹ ਨਹੀਂ ਅਸੀਂ ਭਾਵੇਂ ਕਿਤੇ ਬੈਠੇ ਰਹੀਏ, ਘੰਟਾ ਬਹਿ ਜਾਈਏ, ਸਾਰੀ ਦਿਹਾੜੀ ਬਹਿ ਜਾਈਏ, ਦੋ ਭਾਵੇਂ ਸਾਨੂੰ ਤਿੰਨ ਵੱਜ ਜਾਣ, ਚਾਰ ਵੱਜ ਜਾਣ ਉਹਨਾਂ ਨੂੰ, ਪਰ ਜਦੋਂ ਉਹਨਾਂ ਨੇ ਉੱਠਣਾ ਉਦੋਂ ਉਹਨਾਂ ਨੇ ਕਹਿਣਾ ਵੀ ਚੱਲ ਆਪਾਂ ਉਹਨਾਂ ਦੇ ਘਰੇ ਜਾ ਆਈਏ। ਚਲੋ ਅਸੀਂ ਇਹ ਗੱਲ ਦਾ ਗਿਲਾ ਨਹੀਂ ਕਰਦੇ ਵੀ ਕਿਵੇਂ ਕਿੱਦਾਂ ਦੀ ਕਿੱਦਾਂ ਦੀ ਨਹੀਂ ਨਾ, ਇਹ ਜਾਂ ਕੁਛ ਅਸੀਂ ਮਨ 'ਚ ਸੋਚਿਆ ਵੀ ਨਹੀਂ। ਹੁਣ ਮੈਂ ਇਹ ਗੱਲ ਸੋਚਦਾ ਵੀ ਇਹਨਾਂ ਨੂੰ ਚਾਹ ਨਹੀਂ ਬਣਾਉਣੀ ਆਉਂਦੀ, ਇਹਨਾਂ ਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਜਦੋਂ ਘਰ ਦਾ ਕੰਮ ਆਪ ਕਰ ਲੈਂਦੇ ਆ ਅਤੇ ਅਸੀਂ ਆਏ ਗਏ ਦੀ ਸੇਵਾ ਨਹੀਂ ਕਰ ਸਕਦੇ। ਇੱਕ ਹੋਰ ਗੱਲ, ਇਹਨਾਂ ਨੇ ਮੈਨੂੰ ਨਾ ਇੱਕ ਦਿਨ ਕਿਹਾ, ਮੈਂ ਵਾਹਵਾ ਟਾਈਮ ਦੀ ਗੱਲ ਆ, ਉਹ ਮੈਨੂੰ ਇਹ ਕਹਿੰਦੇ ਨਾ ਆਪਣੇ ਰਿਸ਼ਤੇਦਾਰ ਵੱ ਤਕੜੇ ਆ ਹੁੰਦੇ ਅਤੇ ਇਸ ਤਰ੍ਹਾਂ ਕਰਕੇ ਬਿਸਕੁਟ ਅਤੇ ਖੱਟਾ ਮਿੱਠਾ ਭੁਜੀਆ ਲੈ ਆ। ਮੈਂ ਇਹਨੂੰ ਆਖਿਆ ਵੀ ਆਪਣੇ ਰਿਸ਼ਤੇਦਾਰ ਉਦੋਂ ਆਉਣੇ ਆ ਜਦੋਂ ਉਹਨਾਂ ਨੇ ਜਾਣਾ ਹੋਇਆ, ਆਪਣੇ ਸਿਰਫ ਇੱਕ ਸਿਰ 'ਤੇ ਹੱਥ ਹੀ ਰੱਖਣਾ ਵੀ ਭਾਈ ਤੁਸੀਂ ਤਕੜੇ ਆ, ਕਿਵੇਂ ਆ ਕਿਵੇਂ ਨਹੀਂ, ਬਸ ਠੀਕ ਠਾਕ।
ਮੈਨੂੰ ਤਾਂ ਇੰਨੀ ਖੁਸ਼ੀ ਚੜ੍ਹ ਜਾਂਦੀ ਹੈ ਵੀ ਜਦੋਂ ਕੋਈ ਮੇਰਾ ਰਿਸ਼ਤੇਦਾਰ ਮੇਰੇ ਕੋਲੇ ਆਉਂਦਾ ਨਾ, ਮੇਰਾ ਮਨ ਉਤਸ਼ਾਹ ਹੋਰ ਵੀ ਵੱਧ ਜਾਂਦਾ ਵੀ ਕਿ ਮੇਰੇ ਭਰਾ ਭੈਣ ਭਰਾ ਮੇਰੇ ਨਾਲ ਆ, ਖੜ੍ਹੇ ਆ, ਆਉਂਦੇ ਆ। ਪਰ ਜਦੋਂ ਸਾਨੂੰ ਜਾਣ ਮੌਕੇ ਟਾਈਮ 'ਤੇ ਮਿਲਣਾ ਤੇ ਫਿਰ ਬਾਈ ਗੱਲ ਤਾਂ ਉਦੋਂ ਦੀ ਉੱਦਾਂ ਹੀ ਹੋਣੀ ਹੈ ਨਾ। ਚੱਲ ਜੀ ਇਹ ਇਹ ਚਾਹ ਪਾਣੀ ਵੀ ਸਾਰਾ ਬਣਾ ਲੈਂਦੇ ਆ, ਭਾਂਡਾ ਟੀਂਡਾ ਸਾਰਾ ਜੋ ਵੀ ਆ ਬੁੜੀਆਂ ਦਾ ਕੰਮ ਟੋਟਲੀ ਕਰ ਲੈਂਦੇ ਸੀ ਵੀਲ ਚੇਅਰ 'ਤੇ। ਕੀ ਦੁੱਖ ਕੀ ਰਹਿ ਗਿਆ? ਜੇ ਮਾੜਾ ਮੋਟਾ ਵੀ ਜੇ ਬੁਖਾਰ ਆ ਜਾਂ ਕੋਈ ਇਹਨਾਂ ਕੋਈ ਪ੍ਰੋਬਲਮ ਹੋ ਜਾਂਦੀ ਹੈ, ਕੁਛ ਮੇਰੇ ਬੱਚੇ ਸਾਥ ਦਿੰਦੇ ਮੇਰੇ ਨਾਲ, ਕੁਛ ਮੈਂ ਆਪ ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਕਰ ਲੈਂਦੇ ਹਾਂ। ਕਿਉਂ? ਬੱਚੇ ਸਹਿਯੋਗ ਬਹੁਤ ਦਿੰਦੇ ਆ। ਬ ਬੇਟੀ ਆ ਮੇਰੀ ਦਸ ਸਾਲ ਦੀ ਹੈ, ਠੀਕ ਹੈ ਜੀ, ਅਤੇ ਉਹਨੂੰ ਜੇ ਅਸੀਂ ਕਹੀਏ ਵੀ ਬੇਟਾ ਆਪਾਂ ਆਹ ਕੰਮ ਕਰਨਾ, ਉਹਨੇ ਕਹਿਣਾ ਡੈਡੀ ਤੂੰ ਵੀ ਬਹਿ ਜਾ, ਮੰਮੀ ਤੂੰ ਵੀ ਬਹਿ ਜਾ, ਮੈਂ ਆਪੇ ਕਰ ਲੂੰਗੀ। ਬੇਟੇ ਨੇ ਮੇਰੇ ਨੇ ਕਹਿਣਾ ਵੀ ਜੇ ਇਹ ਆਹ ਕੰਮ ਕਰਦੀ ਹੈ ਤਾਂ ਮੈਂ ਡੈਡੀ ਝਾੜੂ ਲਾ ਦਿਆਂ ਵਿਹੜੇ 'ਚ। ਉਦੋਂ ਵੀ ਮਨ ਖੁਸ਼ ਹੁੰਦਾ ਵੀ ਵੇਖੋ ਬੱਚੇ ਕਿਵੇਂ ਆਪਦੇ ਦਿਲ ਨੂੰ ਸੋਚਦੇ ਆ ਵੀ ਇਹ ਵੀ ਮਾਂ ਪਿਓ ਦੀ ਐ ਹੈਲਪ ਕਰ ਗਏ ਨਾ। ਜਦੇ ਅੱਜ ਕੱਲ੍ਹ ਬੱਚਾ ਕਹਿੰਦਾ ਮੈਂ ਤਾਂ ਖੇਡਣਾ ਹੀ ਹੈ, ਖੇਡ 'ਚ ਬੜਾ ਧਿਆਨ ਰੱਖਦਾ। ਸਾਡੇ ਨਾਲ ਸਾਡਾ ਤਾਂ ਉਦੋਂ ਤੱਕ ਮਤਲਬ ਹੁੰਦਾ ਜੀ ਜਦੋਂ ਸਾਨੂੰ ਕੋਈ ਮਾੜਾ ਮੋਟਾ ਕੋਈ ਕੰਮ ਧੰਦਾ ਲੈਣਾ ਹੁੰਦਾ, ਜਾਂ ਅਸੀਂ ਜਦੋਂ ਵੋਟਾਂ ਆਉਣੀਆਂ ਅਸੀਂ ਉਦੋਂ ਦਿਸਣਾ, ਠੀਕ ਹੈ। ਗੱਲ ਮੈਂ ਇਉਂ ਕਰਦਾ ਵੀ ਕਈ ਭੈਣ ਭਰਾ ਸਾਨੂੰ ਆ ਕਾਰਡ ਦੇਣ ਵੀ ਆਉਂਦੇ, ਵਿਆਹ ਦਾ ਕੋਈ ਸੁਨੇਹਾ ਦੇਣ ਵੀ ਆਉਂਦੇ ਆ। ਉਹ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਆ ਵੀ ਚੱਲ ਇਹਨਾਂ ਦਾ ਕਾਰਡ ਲਿਆਂਦਾ ਸੀ, ਅਸੀਂ ਕਿਹਾ ਵੀ ਉਹਨਾਂ ਦਾ ਵੀ ਲੈ ਹੀ ਚੱਲ ਕੇ ਨਾਲ, ਵੀ ਗੁੱਸਾ ਨਾ ਕਰਨ। ਵੇਖੋ ਭਰਾਵੋ, ਸਾਡਾ ਕੋਈ ਗੁੱਸਾ ਨਹੀਂ ਕਿਸੇ ਨਾਲ। ਅਸੀਂ ਗੁੱਸਾ ਕਰਕੇ ਕਰਾਂਗੇ ਕੀ? ਸਾਡੇ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ 'ਚੋਂ ਸਾਡੇ ਭੈਣ ਭਰਾ ਸਾਨੂੰ ਮਿਲੇ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਕਮੈਂਟ ਕਰਦੇ ਆ। ਪਰ ਸਾ ਮੈਂ ਜਦੋਂ ਦਾ ਇਹ Zindagi zindabad ਚੈਨਲ ਨਾਲ ਮੈਂ ਜੁੜ ਚੁੱਕਿਆ ਤਾਂ ਮੈਨੂੰ ਸਿੱਖਣ ਨੂੰ ਵੀ ਬਹੁਤ ਕੁਛ ਮਿਲ ਰਿਹਾ। ਇਹ ਜ਼ਰੂਰੀ ਨਹੀਂ ਗਾ ਵੀ ਆਪਾਂ ਆਹ ਕੰਮ ਕਰਕੇ ਆਪਾਂ ਆਹ ਵਿਖਾਤਾ, ਆਹ ਵਿਖਾਤਾ। ਭੈਣਾਂ ਭਰਾਵਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ, ਉਹ ਆਪਾਂ ਨੂੰ ਸੁਝਾਅ ਦੇਣਗੇ, ਜੇ ਆਪਾਂ 'ਚ ਕੋਈ ਕਮੀਆਂ ਹੋਣਗੀਆਂ ਉਹ ਦੱਸਣਗੇ, ਉਹਨਾਂ ਕਮੀਆਂ ਨੂੰ ਆਪਾਂ ਦਰੁਸਤ ਕਰਾਂਗੇ। ਰਹੀ ਗੱਲ ਵੀ ਇਹਨੂੰ ਤੂੰ ਭੈਣ ਜੀ ਉਹਨਾਂ ਨੇ ਪੁੱਛਿਆ ਸੀਗਾ ਵੀ ਤੁਸੀਂ ਕਿੱਦਾਂ ਕੰਮ ਕਰਦੇ ਆ, ਵੀ ਇਹ ਬੱਚੇ ਵੀ ਤਿਆਰ ਕਰਨੇ ਆ, ਬੱਚੇ ਸਕੂਲ ਵੀ ਭੇਜਣੇ ਆ, ਬੱਚਿਆਂ ਨੂੰ ਖਾਣਾ ਵੀ ਤਿਆਰ ਕਰਨਾ। ਇਹ ਸੁਬਾਹ ਉੱਠਦੇ ਆ ਚਾਰ ਵਜੇ, ਇਹਨਾਂ ਨੇ ਉੱਠ ਖੜ੍ਹਨਾ ਸਾਢੇ ਚਾਰ ਵਜੇ ਨੂੰ ਬੱਚਿਆਂ ਕੋਲੇ ਫੇਰ ਚਾਹ ਲੈ ਕੇ ਆ ਜਾਣਾ, ਬੱਚਿਆਂ ਨੂੰ ਜਗਾਉਣਾ, ਉਠਾਉਣਾ, ਠੀਕ ਹੈ ਜੀ, ਫਿਰ ਉਹਨਾਂ ਦਾ ਸਿਰ ਵਾਹੁਣਾ, ਫਿਰ ਉਹਨਾਂ ਨੂੰ ਤਿਆਰ ਕਰਨਾ, ਤੋਰਨਾ, ਠੀਕ ਹੈ। ਤਿੰਨ ਘੰਟਿਆਂ ਦੇ ਵਿੱਚ ਵਿੱਚ ਜੇ ਇਹ ਬੱਚੇ ਕਲੀਅਰ ਕਰ ਦਿੰਦੇ ਵੀ ਹੁਣ ਬ ਸਮਾਂ ਸੈੱਟ ਹੈ।
ਰੌਲਾ ਇਸ ਗੱਲ ਦਾ ਹੈ ਵੀ ਜਦੋਂ ਸਾਨੂੰ ਦੁੱਖ ਇਉਂ ਹੁੰਦਾ ਵੀ ਜਦੋਂ ਆ ਕੇ ਸਾਨੂੰ ਕਹਿੰਦੇ ਆ ਨਾ ਕੋਈ ਵੀ ਅਸੀਂ ਤੁਹਾਨੂੰ ਚੱਲ ਇਹਨਾਂ ਦੇ ਆਏ ਸੀ, ਤੁਹਾਨੂੰ ਵੀ ਅਸੀਂ ਨਾਲ ਕਹਿ ਜਾਈਏ, ਮੁੜ ਕੇ ਉਹ ਗੁੱਸਾ ਨਾ ਕਰਨ। ਅਸੀਂ ਕਿਹਾ ਵਿਚਾਰੇ ਕਿੱਧਰ ਆਉਂਦੇ ਆਉਂਦੇ ਫਿਰਨਗੇ। ਵੇਖੋ ਵੀਰੋ, ਅਸੀਂ ਘਰੇ ਵੀ ਤੁਰ ਫਿਰ ਕੇ ਕੰਮ ਕਰਦੇ ਹਾਂ, ਠੀਕ ਹੈ ਜੀ। ਅਸੀਂ ਲਾਂਭ ਸ਼ਾਂਭ ਵੀ ਜਾ ਵੜਦੇ ਹਾਂ ਜਦੋਂ ਕੋਈ ਸਾਡਾ ਨਾਨਕੇ ਆ, ਨਾਨਕੇ ਬਹੁਤ ਵਧੀਆ ਮੇਰੇ ਨਾਨਕੇ ਆ, ਜਿੰਨਾ ਮਾਣ ਸਨਮਾਨ ਸਾਨੂੰ ਮਿਲਦਾ ਉੱਥੋਂ ਮੈਨੂੰ ਰਿਸ਼ਤੇਦਾਰੀ ਤੋਂ ਕਿਤੋਂ ਨਹੀਂ ਮਿਲਿਆ। ਜਦੋਂ ਵੀ ਜਾਣਾ ਉਦੋਂ ਉਹਨਾਂ ਨੂੰ ਖੁਸ਼ੀ ਚੜ੍ਹ ਜਾਣੀ ਹੈ ਵੀ ਆ ਗਏ, ਕਿਵੇਂ ਆ ਗਏ, ਪਰ ਆ ਗਏ। ਪਰ ਉਹਨਾਂ ਨੂੰ ਇਉਂ ਸੋ ਇਉਂ ਮਨ 'ਚ ਹੁੰਦਾ ਵੀ ਭਾ ਦੋਹਤਾ ਸਾਡਾ ਭਾਵੇਂ ਬੱਜੋ ਰੱਤਾ ਭਾਵੇਂ ਕਿਵੇਂ ਵੀ ਹੈ, ਸਾਨੂੰ ਇੰਨੀ ਖੁਸ਼ੀ ਹੈ ਵੀ ਸਾਨੂੰ ਮਿਲ ਪੈਂਦਾ। ਵੀਰੋ, ਇਹ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਇੱਕ ਤਕੜੇ ਅੱਲੀ ਬਾਹਲਾ ਟਾਈਮ ਯਾਨੀ ਕਿ ਗੁਜ਼ਾਰ ਗਏ ਅਤੇ ਮਾੜੇ ਅੱਲੀ ਤਾਂ ਬਾਅਦ ਜਾਂਦੇ ਜਾਂਦੇ ਆਪਾਂ ਕਿਹੜਾ ਸਿਰ 'ਤੇ ਹੱਥ ਹੀ ਰੱਖਣਾ। ਇੱਕ ਹਾਸੇ ਵਾਲੀ ਗੱਲ ਇਉਂ ਬਣੀ ਇੱਕ ਦਿਨ ਸਾਡੇ ਨਾਲ, ਅਸੀਂ ਮੈਂ ਜਵਾਕਾਂ ਨੂੰ ਲਾ ਕੇ ਕੁਰਸੀਆਂ ਕਰਸੀਆਂ ਮੇਚ ਮੂਚ ਲੀੜਾ ਲੂੜਾ ਉੱਤੇ ਵਿਛਾ ਕੇ ਮੰਜਾ ਮੁੰਜਾ ਬਿਸਤਰਿਆਂ ਦੇ ਉੱਤੇ ਸਾਰਾ ਕੁਛ ਸੈੱਟ ਕਰਕੇ ਐਨ ਪਲੇਨ ਬਣਾ ਤਾ ਵੀ ਆਉਣ ਆਉਣ ਸਾਰ ਬੈਠਣਗੇ। ਬਿੰਦ ਉਡੀਕ ਝੱਟ ਉਡੀਕ, ਅਤੇ ਜਦੋਂ ਆਏ ਤੇ ਇਹਦੇ ਸਿਰ 'ਤੇ ਹੱਥ ਧਰਤਾ, ਮੇਰੇ ਧਰਤਾ, ਬੱਚਿਆਂ ਦੇ ਧਰਤਾ। ਇਹ ਉਦੋਂ ਜਦੋਂ ਤੁਰੇ ਆ ਨੇ ਵੀ ਮੈਂ ਚਾਹ ਬਣਾ ਕੇ ਲਿਆਉਂਦੇ, ਤੁਸੀਂ ਬੈਠੋ। ਨਹੀਂ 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 ਨਹੀਂ, ਚਾਹ ਦੀ ਨਹੀਂ ਲੋੜ, ਕਹਿੰਦੇ ਚਾਹ ਤਾਂ ਅਸੀਂ ਉੱਧਰੋਂ ਪੀ ਕੇ ਆਏ ਆ। ਉਹਨਾਂ ਨੇ ਨਾ ਮੱਲੋ ਮੱਲੀ ਬੁਲਾ ਲਈ ਅਤੇ ਫਿਰ ਬਾਹਲੀ ਵੀ ਚਾਹ ਨਾ ਖਰਾਬ ਕਰਦੀ ਹੈ। ਕੀ ਗੱਲ ਵੀ ਸਰ, ਸਾਡੀ ਚਾਹ ਜ਼ਿਆਦਾ ਖਰਾਬ ਕਰਦੀ ਹੈ, ਹੋਰ ਕਿਸੇ ਦੀ ਚਾਹ ਨਹੀਂ ਖਰਾਬ ਕਰਦੀ।
ਸਾਡੀ ਚਾਹ ਹੀ ਖਰਾਬ ਕਰਦੀ ਆ। ਹਾਂਜੀ ਹਾਂਜੀ।
ਉਹ ਤੋਂ ਬਾਅਦ 'ਚ ਮੇਰਾ ਮਨ ਇੰਨੇ ਦੁਖੀ ਹੋਇਆ, ਮੈਂ ਕਿਹਾ ਵੀ ਨਹੀਂ ਹੁਣ ਨਹੀਂ। ਜਦੋਂ ਅਗਲੇ ਨੂੰ ਆਪਣੇ ਪ੍ਰਤੀ ਪਿਆਰ ਨਹੀਂ ਗਾ ਤੇ ਫਿਰ ਆਪਾਂ ਖਾ ਉਹਨਾਂ ਨੂੰ ਵੀ ਕੀ ਕਰਾਂਗੇ, ਕੀ ਕਵਾਂਗੇ ਉਹਨਾਂ ਨੂੰ। ਇੱਕ ਮੇਰੇ ਬੱਚੇ ਉਦੋਂ ਸੱਦ ਕੇ ਲਿਆਉਂਦੇ ਆ ਬੱਚਿਆਂ ਦੇ ਵੀ ਆ ਜਾਓ ਸਾਡੇ ਘਰੇ ਆ ਜਾਓ, ਕਿੰਨਾ ਉਹ ਮੈਨੂੰ ਤਾਂ ਗੱਲ ਦਾ ਕੱਲ੍ਹ ਪਤਾ ਲੱਗਾ ਇਹ ਚੀਜ਼ ਦਾ। ਫਿਰ ਮੈਂ ਬੱਚਿਆਂ ਨੂੰ ਵੀ ਡਾਂਟਿਆ, ਮੈਂ ਕਿਹਾ ਨਹੀਂ ਕਿਸੇ ਨੂੰ ਸੱਦਣ ਨਹੀਂ ਜਾਣਾ ਕਿਸੇ ਦੇ ਘਰੋਂ, ਘਰ ਉਹਨਾਂ ਨੂੰ ਵੀ ਦੀਂਹਦਾ, ਆਪਾਂ ਵੀ ਦੀਂਹਦੇ, ਤੁਸੀਂ ਵੀ ਦੀਂਹਦੇ ਆ। ਦੁੱਖ ਤਾਂ ਇਹ ਚੀਜ਼ ਦਾ ਹੁੰਦਾ ਵੀ ਜਦੋਂ ਅਸੀਂ ਆਪ ਖਾ ਪਕਾ ਲੈਂਦੇ ਹਾਂ, ਆਪਦਾ ਆਪ ਵੀ ਅਸੀਂ ਘਰੇ ਕਰਦੇ ਹੀ ਹਾਂ, ਠੀਕ ਹੈ ਜੀ। ਹਾਂ, ਇੰਨਾ ਜ਼ਰੂਰ ਫਰਕ ਹੁੰਦਾ ਵੀ ਤਕੜੇ ਦੀ ਸੇਵਾ 'ਚ ਅਤੇ ਮਾੜੇ ਦੀ ਸੇਵਾ 'ਚ ਬਾਈ ਬਹੁਤ ਫਰਕ ਹੈ। ਮੈਂ ਤਾਂ ਇਹ ਗੱਲ ਮੂੰਹ 'ਤੇ ਵੀ ਕਹਿਣ ਨੂੰ ਤਿਆਰ ਹਾਂ, ਜਿਹੜਾ ਵੀ ਕੁਛ ਸੁਣਦਾ। ਮੈਂ ਭੈਣਾਂ ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਬੰਦਾ ਭਾਵੇਂ ਕਿੰਨਾ ਕਮਜ਼ੋਰ ਹੋਵੇ, ਕੁਛ ਨਾ ਹੋਵੇ ਬੰਦੇ ਕੋਲੇ, ਆਹ ਬੰਦੇ ਦਾ ਸਾਫ਼ ਹੋਣਾ ਚਾਹੀਦਾ, ਮਿਲ ਵਰਤਣ ਵਾਲਾ ਹੋਣਾ ਚਾਹੀਦਾ। ਅਤੇ ਜੇ ਸਾਡਾ ਹੀ ਦਿਲ ਇੱਦਾਂ ਦਾ ਹੋਊਗਾ ਤਾਂ ਫਿਰ ਅਸੀਂ ਕਿਸੇ ਨਾਲ ਮਿਲ ਵਰਤਾ, ਸਾਡੀ ਹੈਲਪ ਕੌਣ ਕਰੇਗਾ? ਅਸੀਂ ਵੀ ਜਾਂਦੇ ਹਾਂ, ਆਉਂਦੇ ਹਾਂ, ਪਰ ਸਾਨੂੰ ਇਕੱਠ ਦੇ ਵਿੱਚ ਇਹ ਸਮੱਸਿਆ ਆਉਂਦੀ ਹੈ ਵੀ ਬੱਚੇ ਸਾਡੇ ਕਈ ਵਾਰੀ ਬੱਚਿਆਂ ਦੇ ਨਾਲ ਬੱਚਾ ਖੇਡਦਾ ਗਾਂਹ ਚਲਾ ਜਾਂਦਾ, ਕੋਈ ਵਾ ਚੀਜ਼ਾਂ ਬਹੁਤ ਵਗਦੀਆਂ, ਡਰ ਵੀ ਹੁੰਦਾ ਵੀ ਬੱਚਾ ਕਿਤੇ ਹੇਠਾਂ ਨਾ ਆ ਜੇ।
ਅਸੀਂ ਫਿਰ ਤਾਂ ਪ੍ਰੋਗਰਾਮ ਤੋਂ ਬਾਅਦ ਤਾਂ ਜਾਂਦੇ ਹਾਂ ਕਿ ਵੀ ਪਰਿਵਾਰ ਦੇ ਨਾਲ ਬਹਿ ਕੇ ਗੱਲਬਾਤ ਵੀ ਕੀਤੀ ਜਾਂਦੀ ਹੈ। ਪ੍ਰੋਗਰਾਮ ਅਸੀਂ ਅਟੈਂਡ ਸਾਰਾ ਹੀ ਕਰਦੇ ਹਾਂ, ਇਹ ਨਹੀਂ ਗੱਲ, ਪਰ ਅਸੀਂ ਆਹ ਮਜਬੂਰੀ ਮਾਰਦੀ ਹੈ ਵੀ ਇਕੱਠ ਦੇ ਵਿੱਚ ਤੁਰਨਾ ਮੁਸ਼ਕਲ ਹੋ ਜਾਂਦਾ। ਕਈ ਵਾਰੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉਹਦੇ ਵਿੱਚ ਗੱਦੇ ਆ, ਕਿਉਂ ਮੈਂ ਖਰੋੜੀਆਂ 'ਤੇ ਮੈਂ ਖਰੋੜੀਆਂ 'ਤੇ ਤੁਰਦਾ, ਲੋਹੇ ਦੀਆਂ ਖਰੋੜੀਆਂ। ਪਰ ਮੈਂ ਆਪਦੇ ਮਨ 'ਚ ਇਹੀ ਸੋਚਦਾ ਵੀ ਜਦੋਂ ਮੈਂ ਅੰਦਰ ਜਾਊਂਗਾ, ਉਹ ਖਰੋੜੀ ਨਾਲ ਵਜਨ ਦਿੱਤਾ ਜਾਂਦਾ, ਉਹ ਖਰੋੜੀ ਖੁੱਭਦੀ, ਉਹ ਗੱਦੇ ਪਾੜਦੇ ਆ। ਮੈਨੂੰ ਕਹਿੰਦੇ ਤੂੰ ਜਾਂਦਾ ਨਹੀਂ। ਮੈਂ ਸਿਰਫ ਇਸ ਗੱਲ 'ਤੇ ਨਹੀਂ ਜਾਂਦਾ, ਹੋਰ ਮੈਨੂੰ ਕੋਈ ਚੱਕਰ ਨਹੀਂ, ਔਰ ਮੇਰਾ ਕੋਈ ਵੀ ਮਨ 'ਚ ਵਿਰੋਧ ਨਹੀਂ, ਕੋਈ ਕੁਛ ਨਹੀਂ। ਫਿਰ ਮੈਂ ਅਸੀਂ ਦੋਨੇ ਜੀ ਇੱਕ ਦਿਨ ਬੈਠੇ, ਮੈਂ ਇਹਨੂੰ ਇੱਕ ਦਿਨ ਕਿਹਾ, ਮੈਂ ਕਿਹਾ ਵੀ ਆਪਣੇ ਰਿਸ਼ਤੇਦਾਰ ਉਦੋਂ ਵੀ ਵੱਡੇ ਆਉਂਦੇ ਆ, ਆਪਾਂ ਤਾਂ ਉੱਤੇ ਮੰਜੇ।
ਹਾਂ, ਹੁਣ ਰਮਨ ਦੀਦੀ ਹੁਣੀ ਆਏ ਹਨਾ।
ਹਾਂ, ਰਮਨ ਦੀਦੀ ਹੋਣੀ ਆਏ।
ਹਾਂ, ਤੇ ਹੁਣ ਉਹਨਾਂ ਦੇ ਆਇਆਂ ਤੋਂ ਵੀ ਚਾਹ ਪਾਣੀ ਬਣਿਆ ਹੀ ਆ। ਬਹੁਤ ਵਧੀਆ ਉਹਨਾਂ ਨੇ ਆਏ ਆ, ਅੱਜ ਤਮਾਨਾ ਆਏ ਆ, ਖਾਧਾ ਵੀ ਪੀਤਾ ਵੀ ਬਹਿ ਕੇ ਪਰਿਵਾਰ 'ਚ ਬਹਿ ਕੇ ਆਪਦੇ ਪਰਿਵਾਰ ਵੱਲੋਂ ਰਹੇ ਆ। ਅਨੋਖੀ ਜੋੜੀ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤਾਂ ਇਹੀ ਆ, ਉਹਨਾਂ ਦਾ ਧੰਨਵਾਦ ਹੀ ਕਰਦੇ ਹਾਂ ਕਿ ਇਹੋ ਜਿਹੇ ਭੈਣ ਭਰਾ ਹੋਣੇ ਚਾਹੀਦੇ ਆ।
ਵੇਖੋ ਭੈਣ ਭਰਾਵੋ, ਜਦੋਂ ਤੁਸੀਂ ਕਮੈਂਟ ਕਰਦੇ ਆ, ਜੇ ਇਹਨਾਂ ਗੱਲਾਂ ਦੇ ਵਿੱਚ ਅਸੀਂ ਗਲਤ ਆ ਬੋਲ, ਜੇ ਕਿਸੇ ਵਰਖਲਾਫ ਗਲਤ ਬੋਲਦੇ ਆ, ਅਸੀਂ ਇਹ ਮਾਫੀ ਚਾਹੁੰਦੇ ਆ। ਪਰ ਅਸੀਂ ਜਿਹੜੀ ਅੰਦਰਲੀ ਗੱਲ ਆ ਦੱਸ ਰਹੇ ਆ ਵੀ ਪਰ ਸਾਨੂੰ ਲੋਕ ਇੱਦਾਂ ਇੱਦਾਂ ਹੁੰਦੇ ਆ, ਇੱਦਾਂ ਇੱਦਾਂ ਕਹਿੰਦੇ, ਵਿਆਹਾਂ ਤੇ ਵੀ ਸੱਦਣੋਂ ਹਟ ਗਏ।
ਵਿਆਹਾਂ ਤੇ ਵੀ ਸੱਦਣੋਂ ਹਟ ਗਏ ਸੀ ਸਾਨੂੰ।
ਅਸੀਂ ਕਿਹਾ ਵੀ ਕੋਈ ਚੱਕਰ ਹੀ ਨਹੀਂ, ਨਹੀਂ ਆਪਾਂ ਟੈਨਸ਼ਨ ਲੈਣੀ, ਕਿਉਂ ਲਈਏ?
ਕਾਰਡ ਨੂੰ ਵੀ ਸਾਡਾ ਘਰ ਛੱਡ ਜਾਂਦੇ ਆ ਇਹ।
ਵਾਸ਼ ਤੋਂ ਅਸੀਂ ਨਹੀਂ ਕਿਸੇ ਨੂੰ ਮੋੜਿਆ, ਕਿਸੇ ਭੈਣ ਭਰਾ ਨਾਲ ਜਿੰਨੀ ਜੋਕਰੇ ਅਸੀਂ ਤੁਰਦੇ ਹਾਂ। ਸਿਰਫ ਸਾਡੀ ਇੱਕ ਮਜਬੂਰੀ ਇਹ ਹੈ ਵੀ ਅਸੀਂ ਕਿਸੇ ਨੂੰ ਮੰਦਾ ਚੰਗਾ ਨਹੀਂ ਕਹਿ ਸਕਦੇ, ਨਾ ਅਸੀਂ ਕਹੀਏ, ਕਿਉਂ ਅਸੀਂ ਲੱਤਾਂ ਤੋਂ ਆਰੀ ਹਾਂ। ਕਈ ਲੋਕ ਸਾਡਾ ਫਾਇਦਾ ਵੀ ਬਹੁਤ ਚੱਕ ਜਾਂਦੇ ਆ, ਸਾਨੂੰ ਇਹ ਵੀ ਪਤਾ ਲੱਗਦਾ। ਚਲੋ ਕੋਈ ਨਹੀਂ, ਪਰਮਾਤਮਾ ਤੰਦਰੁਸਤੀ ਬਖਸ਼ੇ ਹਰੇਕ ਨੂੰ, ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਪਰ ਜ਼ਿੰਦਗੀ ਦਾ ਸਰਮਾਇਆ ਮੇਰਾ ਇਹ ਹੈ, ਜੇ ਇਹਦੀ ਨਹੀਂ ਕਦਰ ਤੇ ਫਿਰ ਮੇਰੀ ਕਦਰ ਦਾ ਤਾਂ ਫਾਇਦਾ ਹੀ ਕੋਈ ਨਹੀਂ। ਮੇਰੀ ਕਦਰ ਨਾ ਕਰੋ, ਕਦਰ ਕਰੋ ਇਹਦੀ। ਕਿਉਂ ਮੇਰਾ ਘਰ ਇਹਦੇ ਸਿਰ 'ਤੇ ਹੈ, ਬੱਚੇ ਹੈ, ਠੀਕ ਹੈ, ਸਾਡਾ ਖੁਸ਼ਹਾਲ ਆ, ਚਾਰ ਅਸੀਂ ਜੀ ਹੈ। ਪ੍ਰੋਗਰਾਮ ਸਾਡਾ ਐਨ ਵਧੀਆ, ਬਹਿ ਕੇ ਅਸੀਂ ਰੋਟੀ ਪਾਣੀ ਖਾਂਦੇ ਹਾਂ, ਹੱਸਦੇ ਖੇਡਦੇ, ਕੋਈ ਇਹ ਜਿਹੀ ਸਾਡੇ ਗੱਲਾਂ 'ਚ ਸ਼ਿਕਵਾ ਹੈ ਨਹੀਂ। ਪਰ ਦੁੱਖ ਇਸ ਗੱਲ ਦਾ ਜ਼ਰੂਰ ਆ ਭਰਾਵੋ, ਜਦੋਂ ਸਾਨੂੰ ਕੋਈ ਕਾਟ ਲੈ ਕੇ ਆਉਂਦਾ ਨਾ, ਕਾਟ ਜੇ ਝੋਲੇ 'ਚੋਂ ਮਗਰੋਂ ਕੱਢਦਾ, ਹਾਂ ਬਾਈ ਇਹ ਕਾਟ ਲੈ ਕੇ ਆਇਆ ਸੀਗਾ, ਉਹਨਾਂ ਨੇ ਕਿਹਾ ਸੀ ਚੱਲ ਉਹਨਾਂ ਨੂੰ ਵੀ ਦੇ ਆਈ ਯਾਰ, ਵੀ ਚਲੋ ਵੈਸੇ ਉਹ ਔਖੇ ਹੋਣਗੇ, ਕਾਹਨੂੰ ਆਉਣਗੇ, ਕਿਵੇਂ ਆਉਣਗੇ, ਠੀਕ ਹੈ ਕਿ ਨਾ?
ਹਾਂਜੀ। ਔਖੇ ਹੋਣ ਵਾਲੀ ਗੱਲ ਤਾਂ ਜਿਵੇਂ ਵੀ ਅਸੀਂ ਹੈਗੇ ਹਾਂ ਉਵੇਂ ਹੀ ਅਸੀਂ ਜਾਂਦੇ ਹਾਂ ਹਰ ਪ੍ਰੋਗਰਾਮ 'ਤੇ। ਜਿਹੜਾ ਕੋਈ ਭੈਣ ਭਰਾ ਸਾਨੂੰ ਪਿਆਰ ਨਾਲ ਸੱਦਦਾ, ਅਸੀਂ ਜਾਂਦੇ ਵੀ ਹਾਂ, ਇਹ ਨਹੀਂ ਵੀ ਜਾਂਦੇ ਨਹੀਂ।
ਮੰਜੇ 'ਤੇ ਬੈਠੇ ਆ, ਮੰਜੇ 'ਤੇ ਗੱਲਾਂ ਕਰੀ ਜਾਂਦੇ ਆ, ਮੰਜੇ 'ਤੇ ਦੁੱਖ ਸੁੱਖ ਹੋਈ ਜਾਂਦਾ, ਸਿਰਫ ਟਾਈਮ ਉਦੋਂ ਹੀ ਉਦੋਂ ਹੀ ਲੱਗਣਾ ਹੁੰਦਾ, ਸਿਰਫ ਇਹਦੇ ਸਿਰ 'ਤੇ ਹੱਥ ਰੱਖਣਾ, ਮੇਰੇ ਬੱਚਿਆਂ 'ਤੇ ਰੱਖਣਾ ਅਤੇ ਬਸ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਸਰ ਖੜੋ ਜੋ, ਦੋ ਮਿੰਟ ਬਹਿ ਜਾਓ, ਚਾਹ ਬਣਾਉਣ। ਨਾ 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 ਨਾ, ਚਾਹ ਨਹੀਂ ਪੀਣੀ।
ਚਾਹ ਨਹੀਂ ਪੀਣੀ।
ਕਿੱਥੇ ਔਖੇ ਹੋਵੋਗੇ ਤੁਸੀਂ, ਹੈਂ? ਉਹ ਵੀਰੋ, ਉਹ ਭੈਣੋ, ਉਹ ਭਰਾਵੋ, ਜਦੋਂ ਅਸੀਂ ਆਪਦੀ ਚਾਹ ਬਣਾ ਲਾਂਗੇ, ਕੀ ਗੱਲ ਤੁਹਾਡਾ ਚਾਹ 'ਚ ਪਾਣੀ ਸਾਥੋਂ ਘੱਟ ਪਿਆ ਜਾਂਦਾ ਜਾਂ ਮਿੱਠਾ ਘੱਟ ਹੁੰਦਾ? ਫਰਕ ਸਿਰਫ ਇੱਕ ਤਕੜੇ ਮਾੜੇ ਦਾ ਇਹੀ ਹੁੰਦਾ ਵੀ ਤਕੜੇ ਦੀ ਚੀਜ਼ ਜ਼ਿਆਦਾ ਤਕੜੀ ਹੈ। ਅਸੀਂ ਕੀ ਹੁੰਦਾ, ਸਿਰਫ ਸਾਡੇ ਕੋਲ ਤਾਂ ਇੱਕ ਬਿਸਕੁਟ ਅਤੇ ਆ ਖੱਟਾ ਮਿੱਠਾ ਭੁਜੀਆ ਜਿਹਾ ਲਿਆ ਦੇਣਾ, ਬਸ ਸਾਡੇ ਕੋਲ ਤਾਂ ਇਹੀ ਹੈ। ਅਸੀਂ ਨਹੀਂ ਐ ਵਡਿਆਈ ਮਾਰਦੇ, ਅਸੀਂ ਵੀ ਇੱਦਾਂ ਲਿਆ ਕੇ ਦੇਵਾਂਗੇ, ਇੱਦਾਂ ਜਿੰਨੇ ਕੁ ਤੱਕ ਸਾਡੀ ਪਹੁੰਚ ਅਸੀਂ ਉਨਾ ਕੁ ਤੱਕ ਕਰਾਂਗੇ। ਰਹੀ ਗੱਲ ਮੇਰੀ ਦਾੜ੍ਹੀ ਦੀ, ਇੱਕ ਵੀਰ ਨੇ ਮੈਨੂੰ ਕਮੈਂਟ ਕੀਤਾ ਸੀ, ਉਹ ਕਹਿੰਦਾ ਬਾਈ ਜੀ ਤੁਸੀਂ ਦਾੜ੍ਹੀ ਕਾਲੀ ਕਰੋ। ਮੈਂ ਇਹਨੂੰ ਅਸ ਮੈਂ ਉਹਨੂੰ ਉਹਦਾ ਧੰਨਵਾਦ ਕਰਦਾ ਵੀਰ ਦਾ ਵੀ ਜਿਹਨੇ ਮੈਨੂੰ ਇਹ ਕਮੈਂਟ ਕੀਤਾ ਵੀ ਤੂੰ ਦਾੜ੍ਹੀ ਕਾਲੀ ਕਰਿਆ ਕਰ। ਵੇਖ ਭਰਾ ਮੇਰਿਆ, ਆਪਾਂ ਮਸ਼ੀਨਰੀ ਵਾਂਗੂ ਮਾਡਲ ਦੇ ਹਿਸਾਬ 'ਚ ਨਾਲ ਚੱਲਣਾ। ਸਹੀ ਗੱਲ ਹੈ ਵੀ ਮਾਡਲ ਦੇ ਹਿਸਾਬ ਨਾਲ ਚੱਲੋ। ਮੈਂ ਦਾੜ੍ਹੀ ਕਾਲੀ ਕਰਾ ਵੀ ਲਈ ਸੀ, ਖੱਤ ਵੀ ਕਢਾ ਲਏ ਸੀ, ਚਿੱਟਾ ਸੂਟ ਵੀ ਪਾ ਲਿਆ ਸੀ, ਸਾਫਾ ਵਧੀਆ ਬੰਨ੍ਹ ਲਿਆ ਸੀ। ਬੰਨ੍ਹ ਬੁੰਨ ਕੇ ਸਾਫਾ ਮੈਂ ਬਾਹਰ 'ਚ ਬਹਿ ਗਿਆ ਜਾ ਕੇ। ਜਿਹੜਾ ਕਿਹੜਾ ਮੇਰੇ ਵੱਲੀ ਵੇਖੇ, ਕਮਾਲ ਹੋ ਗਈ, ਪੈ ਪੈਰ ਤੋਂ ਲੈ ਕੇ ਸਿਰ ਤੱਕ ਵੇਖੇ, ਕਵੇ ਕੁਛ ਨਾ ਤੇ ਹੱਸ ਕੇ ਤੇ ਨਾਲ ਹੀ ਬਹਿ ਜਾ ਕਰੇ ਕੋਈ, ਜਿਹੜਾ ਕੋਈ ਨਾ ਕੋਈ ਆਵੇ। ਚਲੋ ਜੀ, ਮੈਂ ਸੋਚਿਆ ਵੀ ਮੈਂ ਕਿਹਾ ਵੀ ਯਾਰ ਅੱਧੇ ਖੁਸ਼ ਆ, ਅੱਧੇ ਨਹੀਂ ਖੁਸ਼। ਅੱਧੇ ਤਾਂ ਕਹਿ ਦਿੰਦੇ ਆ ਵੀ ਇਹ ਲੂਚਾ ਜਿਹਾ ਲੱਛਣ ਕੀ ਕਰਦਾ, ਤੁਰਿਆ ਇਹ ਤੋਂ ਨਹੀਂ ਜਾਂਦਾ, ਖਾ ਤੇ ਇਹ ਕੱਢ ਕੱਢ ਬਹਿੰਦਾ। ਸਾਨੂੰ ਵੀਰ ਜੀ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ, ਪਰ ਮੈਂ ਸੋਚਿਆ ਵੀ ਨਹੀਂ, ਜਿਹੋ ਜਿਹਾ ਮਹਾਰਾਜ ਨੇ ਪਹਿਰਾਵਾ ਦਿੱਤਾ ਉਹ ਜਿਹੇ ਬਣ ਕੇ ਰਹੋ। ਖਾਓ ਮਨ ਭਾਉਂਦਾ, ਪਹਿਨੋ ਜੱਗ ਭਾਉਂਦਾ। ਸਿਆਣਾ ਵੀ ਸਿਆਣਿਆਂ 'ਚ ਬੈਠੇ ਸਿਆਣੇ ਹੋ ਜਾਓ, ਕਮਲਿਆਂ 'ਚ ਬੈਠੇ ਕਮਲੇ ਹੋ ਜਾਓ, ਹੈ ਨਾ, ਜਵਾਕਾਂ 'ਚ ਬੈਠੇ ਜਵਾਕ ਹੋ ਜਾਓ। ਇਹ ਸਾਰੇ ਇੱਕ ਆਪਾਂ ਨੂੰ ਇਹ ਕਰਨਾ ਪੈਂਦਾ। ਪਰ ਮੈਂ ਇਹ ਕੰਮ ਨਹੀਂ ਕਰ ਸਕਦਾ, ਮਾਫੀ ਚਾਹੁੰਦਾ ਇਹ ਚੀਜ਼ ਦੀ। ਪਰ ਮੈਂ ਇੱਕ ਵਾਰੀ ਕਰ ਜ਼ਰੂਰ ਆਇਆ ਸੀ, ਪਰ ਮੈਂ ਦੋ ਚਾਰ ਦਿਨ ਮੈਨੂੰ ਪਤਾ ਵੀ ਜਿਵੇਂ ਮੈਂ ਕੱਟੇ। ਮੈਨੂੰ ਨਾ ਇੰਨਾ ਹੀ ਮਹਿਸੂਸ, ਜਦੋਂ ਉਹ ਲਾਉਂਦੇ ਆ, ਡਾਈ ਕਰਦੇ ਆ, ਉਦੋਂ ਆਹ ਚੀਜ਼ਾਂ ਨਾ ਥੋੜ੍ਹਾ ਜਿਹਾ ਪਕੜ ਜਿਹੇ 'ਚ ਆ ਜਾਂਦੀਆਂ, ਐਂ ਲੱਗਦਾ ਵੀ ਇਹ ਮੂੰਹ ਸੁੰਨ ਹੋ ਜਾਣਾ ਤੇ ਵੀ ਮੈਂ ਮੁਸ਼ਕਲ ਹੀ ਬਚੂੰਗਾ, ਅਤੇ ਕਹਵਾੜ ਜਿਹੀ ਹੋਰ ਹੀ ਚੜ੍ਹੀ ਜਾਂਦੀ ਰਹਿੰਦੀ। ਹਾਂ, ਇੰਨਾ ਮੈਂ ਜ਼ਰੂਰ ਕਰ ਸਕਦਾ, ਉਹ ਵੀਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪਰ ਆਪਾਂ ਜਦੋਂ ਮਾੜੀ ਮੋਟੀ ਦਾੜ੍ਹੀ ਵਧੂ ਘਟੂਗੀ, ਉਦੋਂ ਆਪਾਂ ਮਾੜੀ ਮੋਟੀ ਸੈੱਟ ਕਰਾ ਲਾਂਗੇ, ਪਰ ਇਹ ਨਹੀਂ ਹੋਊਗਾ ਵੀ ਮੈਂ ਕਾਲੀ ਕਰਾਊਂਗਾ, ਨਾ, ਕਾਲੀ ਨਹੀਂ ਹੁਣ ਮੈਂ ਕਰਾਉਣੀ। ਕਿਉਂ ਉਹਦੇ ਵਿੱਚ ਵੀਰ ਜੀ ਗੱਲਾਂ ਬਹੁਤ ਸੌ ਸੁਣਨੀਆਂ ਪੈਂਦੀਆਂ। ਮੈਂ ਬਾਹਰ 'ਚ ਬੈਠਾ, ਕੋਈ ਮੈਨੂੰ ਕੁਛ ਕਵੇ, ਕੋਈ ਮੈਨੂੰ ਕੁਛ ਕਵੇ। ਫਿਰ ਮੈਂ ਮਨ 'ਚ ਸੋਚਿਆ, ਮੈਂ ਕਿਹਾ ਮਨਾ, ਮੇਰੇ ਅੰਦਰੋਂ ਆਵਾਜ਼ ਆਈ ਵੀ ਬੰਦੇ ਹੋ ਗਏ ਬਾਹਲੇ, ਤੇਰਾ ਕਰਦੇ ਮਜ਼ਾਕ ਤੇ ਤੂੰ ਬਾਈ ਮੇਰਾ ਉੱਠ ਕੇ ਘਰੇ ਜਾ ਵੜਾ। ਕਿਉਂ? ਸਾਨੂੰ ਵੀਰੋ ਚੋਰ ਤੱਕ ਵੀ ਲੋੜ ਹੈ, ਠੱਗ ਤੱਕ ਵੀ ਲੋੜ ਹੈ, ਅਸੀਂ ਬਹੁਤ ਸਾਰਿਆਂ ਤੋਂ ਨੀਵੇਂ ਹਾਂ। ਤਾਂ ਕਰਕੇ ਮੈਂ ਇਹ ਜੇ ਜਾਣੀ ਕਿ ਕੰਮ 'ਚ ਨਹੀਂ ਪੈ ਸਕਦਾ। ਕਿਉਂ? ਮੇਰਾ ਹਰੇਕ ਤਾਂ ਬੰਦੇ ਨਾਲ ਵਰਤ ਵਰਤਾਓ ਚੱਲਦਾ, ਅਗਲਾ ਕਹਿੰਦਾ ਯਾਰ ਤੂੰ ਐਂ ਭੈੜਾ ਲੱਗਦਾ, ਖੱਤ ਕੱਢੇ ਤੁਰਿਆ ਤੈਥੋਂ ਜਾਂਦਾ ਨਹੀਂ, ਠੀਕ ਹੈ ਕਿ ਨਾ? ਇਹ ਹੈਗੇ ਤੰਦਰੁਸਤਾਂ ਵਾਸਤੇ, ਜਿਹੜੇ ਤੰਦਰੁਸਤ ਹੈ। ਹੈਗੇ ਆ ਮੇਰੇ ਵਰਗੇ ਹੈਂਡੀਕੈਪਟ ਹੈਗੇ, ਇਹ ਨਹੀਂ ਗੱਲ ਵੀ ਹੈ ਨਹੀਂ, ਪਰ ਨਹੀਂ ਵੀਰੋ। ਆ ਮੈਂ ਤਾਂ ਇੱਕ ਵਾਰੀ ਕਰੀਮ ਜਿਹੀ ਲਾ ਲਈ ਸੀ ਤੇ ਮੁੜ ਕੇ ਮੈਨੂੰ ਪਤਾ ਵੀ ਮੈਂ ਕਿਵੇਂ ਉਹ ਕੱਟੀ। ਮੈਂ ਕਿਹਾ ਵੀ ਯਾਰ ਇਹ ਤਾਂ ਨਿਰੀ ਬਿਮਾਰੀ ਹੈ, ਬਿਮਾਰੀ ਹੈ ਵੀ ਹੈ, ਆਪਾਂ ਕਿਹੜਾ ਨੂੰ ਪਤਾ ਵੀ ਕੀ ਉਹਦੇ ਵਿੱਚ ਮਕੈਨੀਕਲ ਪਾਇਆ ਕੀ ਨਹੀਂ ਹੈ। ਅੱਧੀਆਂ ਬਿਮਾਰੀਆਂ ਤਾਂ ਆਪਾਂ ਨੂੰ ਹਾਰ ਸ਼ਿੰਗਾਰ ਨਾਲ ਹੀ ਚਿੰਬੜ ਜਾਂਦੀਆਂ। ਸਾਦੇ ਬਣ ਕੇ ਰਹੋ, ਨਾਲਾ ਨਾ ਕੋਈ ਕਿਸੇ ਦੀ ਕੋਈ ਟੈਨਸ਼ਨ, ਨਾ ਕੋਈ ਕੁਛ ਕਵੇ, ਠੀਕ ਹੈ। ਚੰਗੇ ਮਾੜੇ ਦਾ ਤਾਂ ਅਗਲੇ ਨੂੰ ਬਾਈ ਪਤਾ ਹੀ ਹੁੰਦਾ ਵੀ ਕਿਹੋ ਜਿਹਾ ਕਿਹੋ ਜਿਹਾ ਨਹੀਂ ਹੈ, ਪਰ ਆਪਾਂ ਦਿਲੋਂ ਕਿਸੇ ਦਾ ਮਾੜਾ ਨਹੀਂ ਕੀਤਾ, ਠੀਕ ਹੈ, ਨਾ ਆਪਾਂ ਸੋਚਿਆ ਹੀ ਹੈ। ਅਗਲਾ ਸੋਚੀ ਜਾਵੇ, ਪਰਮਾਤਮਾ ਉਦੋਂ ਆਏ ਹੱਥ ਬੰਨ੍ਹ ਕੇ ਹੱਥ ਜੋੜ ਕੇ ਕਹਿ ਦਈਦਾ, ਪਰਮਾਤਮਾ ਇਹਦਾ ਭਲਾ ਕਰੇ, ਸੱਚੇ ਪਾਤਸ਼ਾਹ ਇਹਨੂੰ ਕਮਾਈ 'ਚ ਬਰਕਤ ਪਾਵੇ, ਇਹ ਵਧੇ ਫੁੱਲੇ, ਇਹਦੇ ਰਿਸ਼ਤੇਦਾਰਾਂ ਨੂੰ ਵੀ ਕਮਾਈ 'ਚ ਬਰਕਤ ਪਾਵੇ। ਹੋਰ ਦੱਸੋ। ਪਰ ਗੱਲ ਇਹ ਚੀਜ਼ ਦਾ ਦੁੱਖ ਇਹ ਆਉਂਦਾ ਵੀ ਜਦੋਂ ਮੇਰੇ ਘਰੇ ਦੁੱਧ ਵੀ ਆ, ਖੰਡ ਵੀ ਆ, ਆਟਾ ਵੀ ਆ, ਨੂਣ ਵੀ ਆ, ਮਿਰਚ ਵੀ ਆ, ਹਲਦੀ ਵੀ ਆ, ਠੀਕ ਹੈ ਕਿ ਨਾ, ਸਾਰਾ ਕੁਛ ਹੀ ਹੈਗਾ। ਅਤੇ ਜਦੋਂ ਬੰਦੇ ਨੇ ਬਹਿਣਾ ਹੀ ਬਿੰਦ ਝੱਟ ਹੈ ਅਤੇ ਨਾਲੇ ਬਸ ਤੁਰੇ ਜਾਂਦੇ ਨੇ ਹੱਥ ਮਿਲਾ ਜਾਣਾ, ਉਹ ਆਏ ਨਹੀਂ ਮਿਲਣਾ ਹੁੰਦਾ। ਵੀਰੋ ਮੈਂ ਬਹੁਤ ਕੁਛ ਕਰ ਕਰਕੇ ਵੇਖ ਲਿਆ, ਬਹੁਤ ਹੀ ਕੁਛ, ਨੀਵਾਂ ਵੀ ਹੋ ਕੇ ਵੇਖ ਲਿਆ। ਮੈਂ ਕਿਹਾ ਵੀ ਚੱਲ ਯਾਰ ਨੀਵੇਂ ਨੇ ਕੱਟੇ, ਨੀਵਾਂ ਵੀ ਹੋ ਕੇ ਯਾਰ ਇੰਨਾ ਵੀ ਨਹੀਂ ਗੇ ਨੀਵਾਂ ਹੋਇਆ ਜਾਂਦਾ, ਮਨ ਨੂੰ ਦੁੱਖ ਹੁੰਦਾ ਇਹ ਚੀਜ਼ ਦਾ। ਉਹ ਜਦੋਂ ਕੋਈ ਰਿਸ਼ਤੇਦਾਰ ਮੁੜਦਾ ਮੈਨੂੰ ਫਿਰ ਮਨ 'ਚ ਇਹ ਵੱਜਦੀ ਹੈ, ਮੈਂ ਕਿਹਾ ਯਾਰ ਮਨਾ ਫਿਰ ਇਹਦੇ ਕਰਕੇ ਹੀ ਮੁੜ ਜਾਂਦੇ। ਮੇਰੇ ਮਨ 'ਚ ਤਾਂ ਇਹੀ ਸੋਚਿਆ, ਮੈਂ ਤਾਂ ਮਨ 'ਚ ਇਹ ਸੋਚਣਾ, ਠੀਕ ਹੈ ਕਿ ਨਾ। ਪਰ ਮੈਂ ਇਹ ਗੱਲ ਸੋਚਦਾ ਹੁੰਦਾ ਵੀ ਜਦੋਂ ਮੈਨੂੰ ਸਾਡੇ ਪਰਿਵਾਰ ਨੂੰ ਰੋਟੀ ਇਹ ਖਵਾ ਕੇ ਖਵਾ ਦਿੰਦੀ ਹੈ, ਚਾਹ ਪਿਆ ਦਿੰਦੀ ਵਧੀਆ ਬਣਾ ਕੇ, ਸਾਰਾ ਕੁਛ ਕਰਦੀ ਹੈ। ਕੋਈ ਮੈਂ ਘਰੇ ਹੁੰਦਾ, ਮੈਂ ਕੋਈ ਬਾਹਰ ਨਹੀਂ ਜਾਂਦਾ। ਜੇ ਕੋਈ ਰਿਸ਼ਤੇਦਾਰ ਹੁੰਦਾ ਅਸੀਂ ਆਪਸ ਵਿੱਚ ਰਲ ਮਿਲ ਕੇ ਉਹਨੂੰ ਆਏ ਨੂੰ ਅਟੈਂਡ ਕਰ ਲੈਂਦੇ ਹਾਂ, ਦੋਨੇ ਜੀ ਰਲ ਮਿਲ ਕੇ। ਕੁਛ ਬੱਚੇ ਸਾਡੀ ਸਪੋਰਟ ਕਰ ਦਿੰਦੇ ਆ, ਕੋਈ ਪਾਣੀ ਲਿਆਇਆ, ਕੋਈ ਕੁਛ ਲਿਆਇਆ। ਯਾਰ ਅਸੀਂ ਕੀ ਨਹੀਂ ਕਰ ਸਕਦੇ। ਸਿਰਫ ਇਹੀ ਸੋਚ ਲਿਆ ਵੀ ਯਾਰ ਆਪਾਂ ਮਾੜਾ ਹੈ, ਪਤਾ ਨਹੀਂ ਇਹਨੇ ਕੀ ਮੰਗਣਾ, ਮੰਗਣ ਮੈਂ ਸਾਨੂੰ ਮੰਗਣਾ ਇਸ ਨੂੰ ਕੋਈ ਲੋੜ। ਸਾਡਾ ਤਾਂ ਇਹ ਦਿਲ ਖੁਸ਼ ਹੋ ਜਾਂਦਾ, ਸਾਡੀ ਰੂਹ ਖੁਸ਼ ਹੋ ਜਾਂਦੀ ਵੀ ਸਾਡਾ ਭੈਣ ਭਰਾ ਸਾਨੂੰ ਮਿਲਣ ਆ ਗਿਆ। ਅਨੋਖੀ ਜੋੜੀ ਵਾਲੇ ਆਏ ਬਾਈ ਹਰਜੀਤ ਜੀ, ਭੈਣ ਰਮਨ ਜੀ, ਦੀਪ ਜੀ, ਉਹ ਵੀ ਵਿਚਾਰੀ ਆਪ ਉੱਠ ਕੇ ਇਹਦੇ ਕੋਲੇ ਗਈ ਵੀ ਕੋਈ ਨਹੀਂ ਦੀਦੀ ਤੂੰ ਔਖੀ ਨਾ ਹੋ, ਮੈਂ ਆਪੇ ਚੱਕ ਲਿਆਉਂਗੀ। ਇਹ ਆਂਹਦੀ ਨਹੀਂ ਤੁਸੀਂ ਬੈਠੋ। ਹਾਲਾਂਕਿ ਉਹ ਬੱਚਾ ਛੋਟਾ ਉਹਨਾਂ ਦਾ ਜਪਨੂਰ।
ਕੰਮ ਸਾਰੇ ਹੋ ਜਾਂਦੇ ਵੀਰੋ, ਕੰਮ ਨਹੀਂ ਰਹਿੰਦੇ। ਕੋਈ ਕਿੱਦਾਂ ਕਰ ਲੈਂਦਾ, ਕੋਈ ਕਿੱਦਾਂ ਕਰ ਲੈਂਦਾ, ਕੋਈ ਸਾਰੇ ਬੰਦਾ ਘਰ ਆ, ਹਰੇਕ ਬੰਦਾ ਹੀ ਰੋਟੀ ਖਾ ਕੇ ਬਹਿੰਦਾ, ਹਰੇਕ ਰੋਟੀ ਖਾ ਕੇ ਬਹਿੰਦਾ। ਕੋਈ ਫੁੱਟਪਾਥ 'ਤੇ ਬਹਿੰਦਾ, ਉਹ ਵੀ ਰੋਟੀ ਖਾ ਕੇ ਬਹਿੰਦਾ। ਕੋਈ ਦਿਹਾੜੀਦਾਰ ਵਿਚਾਰਾ ਕਰਕੇ ਆਉਂਦਾ, ਉਹ ਵੀ ਰੋਟੀ ਖਾ ਕੇ ਬਹਿੰਦਾ। ਪਰਮਾਤਮਾ ਦੀ ਨਿਗਾਹ ਹੋਣੀ ਚਾਹੀ, ਸਿੱਧੀ ਹੋਣੀ ਚਾਹੀਦੀ ਆ ਬੰਦੇ ਨੂੰ, ਬੰਦਾ ਕੁਛ ਨਹੀਂ ਕਰ ਸਕਦਾ ਭਾਵੇਂ ਜਿੱਥੇ ਮਰਜ਼ੀ। ਦੂਜਾ ਨੰਬਰ ਇਹ ਵੀ ਆ, ਦਿਲ ਸਾਫ਼ ਹੋਣਾ ਚਾਹੀਦਾ। ਅਸੀਂ ਜਾਂਦੇ ਹਾਂ, ਸਾਨੂੰ ਰਿਸ਼ਤੇ, ਸਾਨੂੰ ਇਹਨਾਂ ਵਿਹਾਰਾਂ ਦੇ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਅਸੀਂ ਵਿਚਰਦੇ ਹਾਂ, ਇਹ ਨਹੀਂ ਗੱਲ ਕੋਈ, ਪਰ ਜਿੱਥੇ ਸਾਨੂੰ ਮੁਸ਼ਕਲ ਆਉਂਦੀ ਹੈ ਉੱਥੇ ਅਸੀਂ ਉਦੋਂ ਬਾਅਦ 'ਚ ਜਾਂਦੇ ਹਾਂ। ਕਿਉਂ ਅਗਲੇ ਦਾ ਘਰ ਵੀ ਉੱਚਾ, ਕਈ ਵਾਰੀ ਉਹ ਬੈੱਡ ਉੱਚਾ ਹੁੰਦਾ, ਨਹੀਂ ਚੜ੍ਹਿਆ ਜਾਂਦਾ, ਨਹੀਂ ਸਾਈਕਲ ਜਾਂਦੀ, ਇਹਨਾਂ ਦਾ ਵੀ ਔਖਾ ਹੋ ਜਾਂਦਾ। ਪਰ ਹੁਣ ਵੀਲ ਚੇਅਰ ਸਾਨੂੰ ਬੈਟਰੀ ਵਾਲੀ ਹੈ, ਉਹਦੇ 'ਤੇ ਵੀ ਇਹਨਾਂ ਨੂੰ ਸੌਖਾ ਹੋ ਗਿਆ। ਜਾਣੀ ਜਦੋਂ ਅਸੀਂ ਘਰ ਦਾ ਕੰਮ ਕਰ ਲੈਂਦੇ ਹਾਂ, ਚਾਹ ਬਣਾ ਲੈਂਦੇ ਹਾਂ, ਰੋਟੀ ਪਾਣੀ ਵਧੀਆ ਬਣਾ ਲੈਂਦੀ ਆ, ਸਾਰਾ ਕੁਝ ਕਰ ਲੈਂਦੀ ਆ, ਅਤੇ ਫਿਰ ਸਾਨੂੰ ਚਾਹ ਪਿਆਉਣ ਦੀ ਕੀ ਦਿੱਕਤ ਆਉਂਦੀ ਹੈ? ਸਿਰਫ ਸਾਨੂੰ ਇਉਂ ਵੀ ਊਣੇ ਆ, ਆਪਾਂ ਕੀ ਲੈਣਾ ਇਹਨਾਂ ਤੋਂ, ਸਾਨੂੰ ਨਹੀਂ ਕੋਈ ਦਿੱਕਤ ਵੀਰ ਜੀ। ਹੂੰ ਸਾਡੇ ਹੋਰ ਭੈਣ ਭੈਣ ਭਰਾ ਸਾਡਾ ਸਾਥ ਦੇ ਰਹੇ ਆ। ਜੇ ਇੱਕ ਭੈਣ ਭਰਾ ਟੁੱਟਦਾ ਨਾ ਤਾਂ ਸਾਡੇ ਦੋ ਹਜ਼ਾਰ ਭੈਣ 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 ਭਰਾ ਜੁੜਦੇ ਆ। ਵੀਰੋ, ਇਹ ਮਨ 'ਚ ਨਾ ਸੋਚੋ।
ਤੁਸੀਂ ਜਿੰਨੇ ਸਾਡੇ ਨਾਲ ਜੁੜੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮਿਲਣ ਵੀ ਆ ਸਕਦੇ ਆ, ਅਸੀਂ ਘਰ ਦਾ ਪਤਾ ਕੱਲ੍ਹ ਵਾਲੇ ਕੱਲ੍ਹ ਵਾਲੇ ਬਲੌਗ 'ਚ ਦੱਸਾਂਗੇ।
ਘਰ ਘਰ ਦਾ ਤੁਹਾਨੂੰ ਪਤਾ ਦੱਸ ਦਿੰਦੇ ਹਾਂ ਅਸੀਂ, ਅਗਲੇ ਬਲੌਗ 'ਚ ਵੀ ਅਸੀਂ ਦੱਸਾਂਗੇ।
ਅੱਜ ਦੀ ਅੱਜ ਦੀ ਵੀਡੀਓ ਲੰਮੀ ਹੋ ਜਾਣੀ ਆ, ਇਸੇ ਕਰਕੇ ਅਸੀਂ ਇੱਥੇ ਐਂਡ ਕਰਾਂਗੇ ਇਸ ਬਲੌਗ ਦਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।